ਸਾਗਰ ਨੂੰ ਜਾਂ ਸਮੁੰਦਰ ਨੂੰ ਪਾਰ ਕਰਨ ਦੇ ਲਈ ਬੇੜੀ ਦੀ ਜ਼ਰੂਰਤ ਪੈਂਦੀ ਹੈ ਤੇ ਜੇ ਬੇੜੀ ਮਿਲ ਵੀ ਜਾਵੇ, ਫਿਰ ਉਸ ਬੇੜੀ ਦੇ ਵਿੱਚ ਬਹਿ ਕੇ ਜਦੋਂ ਅਸੀਂ ਪਰਲੇ ਕਿਨਾਰੇ ਜਾਣਾ ਹੈ, ਤਾਂ ਉਸ ਵੇਲੇ ਤੂਫਾਨ ਆ ਜਾਵੇ ਜਾਂ ਸਮੁੰਦਰ ਦਾ ਪਾਣੀ ਠਾਠਾਂ ਮਾਰੇ, ਤੇ ਇਹ ਦੇਖ ਕੇ ਮਨ ਦੇ ਵਿੱਚ ਖਿਆਲ ਆਉਂਦਾ ਫਿਰ ਪਹਿਲੋਂ ਤੇ ਬੇੜੀ ਰਾਹੀਂ ਪਰਲੇ ਬੰਨੇ ਜਾਣਾ ਸੀ, ਹੁਣ ਕਿਸ ਨੂੰ ਚੇਤਾ ਕਰੋਗੇ ਜਦੋਂ ਸਮੁੰਦਰ ਦੇ ਵਿੱਚ ਚਲੇ ਹੀ ਗਏ? ਫਿਰ ਤੁਸੀਂ ਨਿਰੰਕਾਰ ਨੂੰ ਚੇਤੇ ਕਰੋਗੇ। ਫਿਰ ਜਦੋਂ ਨਿਰੰਕਾਰ ਕਿਰਪਾ ਕਰਦਾ ਹੈ ਨਾ, ਮਨ ਦੇ ਵਿੱਚ ਸਹਿਮ ਤੇ ਡਰ ਹੈ, ਉਹ ਵੀ ਦੂਰ ਹੋ ਜਾਂਦਾ ਹੈ। ਸਤਿਗੁਰ ਕੀ ਕਹਿੰਦੇ ਹਨ? ਸਾਗਰ ਦੇਖੋ ਡਰ ਮਰੋ, ਭੈ ਤੇਰਾ ਡਰ ਨਾਹੀ। ਇਸੇ ਤਰ੍ਹਾਂ ਜਦੋਂ ਸੰਸਾਰਕ ਸਮੁੰਦਰ ਦੇਖਦੇ ਆ ਨਾ, ਇਹਨਾਂ ਵਿਕਾਰਾਂ ਰੂਪੀ ਸਮੁੰਦਰ ਨੂੰ ਦੇਖਦੇ ਆ, ਫਿਰ ਕਹਿੰਦੇ ਇੱਕ ਪਾਸੇ ਨਿਰੰਕਾਰ ਦਾ ਚੇਤਾ ਆਉਂਦਾ ਹੈ ਕਿ ਨਿਰੰਕਾਰ ਜੀ, ਆਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਜਿਹੜਾ ਸਮੁੰਦਰ ਹੈ ਨਾ, ਇਹਦੇ ਵਿੱਚ ਡੁੱਬ ਚੱਲੇ ਆ, ਪਰ ਜਦੋਂ ਤੈਨੂੰ ਚੇਤੇ ਕਰਦੇ ਆ ਨਾ, ਆਹ ਸਾਰੇ ਦਾ ਸਾਰਾ ਸਹਿਮ ਤੇ ਅੰਦਰ ਦਾ ਜਿਹੜਾ ਡਰ ਬਣਿਆ ਹੋਇਆ ਹੈ, ਉਹ ਤੈਨੂੰ ਚੇਤੇ ਕਰਕੇ ਖਤਮ ਹੋ ਜਾਂਦਾ ਹੈ। ਸਾਗਰ ਦੇਖੋ ਡਰ ਮਰੋ, ਭੈ ਤੇਰੇ ਡਰ ਨਾਹੀ। ਬਸ ਮੈਨੂੰ ਡਰਨ ਦੀ ਲੋੜ ਨਹੀਂ। ਜਦੋਂ ਨਿਰੰਕਾਰ ਨੂੰ ਚੇਤੇ ਕਰੋਗੇ, ਉਹ ਇਹਨਾਂ ਔਕੜਾਂ, ਵਿਘਨਾਂ, ਮੁਸ਼ਕਲਾਂ ਦਾ ਨਾਸ ਕਰ ਦੇਵੇਗਾ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ।